ਬਾਕੀ ਪੁਲਿਸ ਨੇ ਤਾਂ ਵਧੀਆ ਕੰਮ ਕੀਤਾ, ਤਿੰਨ ਬੰਦੇ ਫੜ ਲਏ ਜੀ।
ਬਿਲਕੁਲ।
ਤੇ ਜਿਹੜੇ ਦੋ ਤਿੰਨ ਰਹਿ ਗਏ ਉਹ ਵੀ ਫੜ ਲੈਣ ਤੇ ਇਹਨਾਂ ਨੂੰ ਇਨਸਾਫ ਮਿਲ ਜੂਗਾ ਜੀ।
ਨੇ ਕਿਹਾ ਸੀ ਕਿ ਅੱਜ ਸ਼ਾਮ ਤੱਕ ਤੁਹਾਡੇ ਸਾਹਮਣੇ ਹੋਣਗੇ ਮੁੰਡੇ, ਪਰ ਹੁਣ ਤੱਕ ਸਾਨੂੰ ਸੁਣਨ ਚ ਆਇਆ ਕਿ ਮੁੰਡੇ ਫੜ ਲਏ, ਪਰ ਸਾਨੂੰ ਕੋਈ ਫੋਨ ਨਹੀਂ ਕੀਤਾ ਹੁਣ ਤੱਕ।
ਉਹ ਕਹਿੰਦੇ ਵੀ ਸਾਡੀ ਕੋਈ ਗੱਲਬਾਤ ਨਹੀਂ ਸੀਗੀ, ਮੇਨ ਦਾਤ ਜਿਹੜੇ ਉਹ ਦੋ ਮੁੰਡੇ ਉਹਨਾਂ ਨੇ ਮਾਰੇ, ਅਸੀਂ ਵੀ ਨਾਲ ਸੀਗੇ। ਉਹਨੇ ਦਾਤ ਮਾਰਿਆ ਸੀਗਾ। ਉਸ ਤੋਂ ਬਾਅਦ ਮੇਰੇ ਪੁੱਤ ਦੇ ਛਾਤੀ ਦੇ ਉੱਤੇ ਉਹਨਾਂ ਨੇ ਬੇਸਬਾਲ ਏਦਾਂ ਬੇਦਰਦੀ ਦੇ ਨਾਲ ਮਾਰਿਆ ਮੇਰੇ ਪੁੱਤ ਨੂੰ। ਇਹਨਾਂ ਨੂੰ ਵੀ ਧਮਕਾ ਰਹੇ ਸੀ, ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਕੁਝ ਹੋ ਗਿਆ ਇਹਦੀ ਜ਼ਿੰਮੇਵਾਰ ਪੁਲਿਸ ਹੋਊਗੀ। ਪੁਲਿਸ ਪ੍ਰਸ਼ਾਸਨ, ਮੇਰੇ ਇਹ ਬੱਚੇ ਨੇ ਸਾਰੇ, ਇਹ ਮੇਰੇ ਪੁੱਤ ਕਰਕੇ ਖੜੇ ਨੇ, ਇਹਨਾਂ ਨੂੰ ਦਬਕੇ ਮਾਰ ਰਹੇ ਆ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਤੁਸੀਂ ਦੇਖੋ ਸਟੇਸ਼ਨ ਦੇ ਮੂਹਰੇ ਨਹੀਂ ਜੇ ਕੋਈ ਸੇਫ ਤਾਂ ਸੁੰਨਮਸਾਨ ਇਲਾਕੇ 'ਚ ਕਿਹੜਾ ਸੇਫ ਹੋ ਸਕਦਾ?
ਸਾਨੂੰ ਕਹਿ ਰਹੇ ਸੀਗੇ ਕਿ ਕਿ ਤੂੰ ਇੱਦਾਂ ਕਿਹਾ ਵਾ, ਉੱਦਾਂ ਕਿਹਾ ਵਾ, ਕਿ ਐਸਐਚਓ ਨੂੰ ਕਿਹਾ ਕਿ ਐਸਆਈ ਨੇ ਮੁਲਾਜ਼ਮ ਨੂੰ ਕਿਹਾ ਵਾ ਕਿ ਗੱਡੀ ਮੋੜ ਲਾ ਵਾਪਸ, ਕੋਈ ਨਹੀਂ ਆਪਾਂ ਦੋ ਤਿੰਨ ਦਿਨਾਂ ਬਾਅਦ ਦੇਖਾਂਗੇ, ਇਹ ਦੇਖਾਂਗੇ, ਉਹ ਦੇਖਾਂਗੇ। ਇੰਨੀ ਗੱਲ ਕਹਿ ਕੇ ਨਾਲ ਹੀ ਉਸੇ ਟਾਈਮ ਗੱਡੀ ਵਾਪਸ ਮੋੜ ਲਈ ਉਹਨਾਂ ਨੇ।
ਕਿ ਉਹ ਜਿਹੜੇ ਤਿੰਨ ਬੱਚੇ ਨੇ ਉਹ ਹੋਰ ਨੇ, ਜਿਹਨੇ ਮਾਰਿਆ ਹੋਰ ਹੈ। ਤੇ ਜਿਹੜਾ ਹਾਲਾਤ ਕਾਨੂੰਨ ਚੱਲ ਰਿਹਾ, ਬੁਲਾ ਕੇ ਦਿਖਾਣਾ ਚਾਹੀਦਾ ਵੀ ਆਹ ਦੇਖੋ ਜੀ, ਅਸੀਂ ਚਾਰ ਬੰਦੇ ਫੜ ਲਏ, ਚਾਰ ਰਹਿ ਗਏ।
ਠੀਕ ਹੈ ਨਾ, ਆਪਾਂ ਫਿਰ ਕਹਿੰਦੇ ਆ ਵੀ ਆਪਾਂ ਨੂੰ ਕੱਢ ਕੇ ਸਾਰੇ ਮੂਹਰੇ ਤਾਂ ਕਰਨ।
ਕੱਲ ਨੂੰ ਇਹ ਵੀ ਸੇਫ ਨਹੀਂ ਨਾ ਹੈਗੇ, ਜੋ ਇਹਨਾਂ ਦੇ ਮਨ ਦੇ ਵਿੱਚ ਪ੍ਰੈਸ਼ਰ ਤੇ ਡਾਊਟ ਡਰ ਚੱਲ ਰਿਹਾ, ਜਿਵੇਂ ਪੁਲਿਸ ਇਹਨਾਂ ਨੂੰ ਧਮਕੀ ਦੇ ਰਹੀ ਹੈ, ਕਿਉਂ ਦੇ ਰਹੀ ਹੈ?
ਜੇ ਅਸੀਂ ਤਿੰਨ ਫੜੇ ਆ ਤਾਂ ਅਸੀਂ ਬਾਕੀ ਦੋ ਵੀ ਫੜਾਂਗੇ, ਸਾਡੀ ਡਿਊਟੀ ਬਣਦੀ ਆ, ਫੜਾਂਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕਮਲ ਜਿਹੜਾ ਨੌਜਵਾਨ ਜਿਹੜਾ ਤੁਹਾਨੂੰ ਯਾਦ ਹੋਣਾ ਕਿ ਜਿਹੜਾ ਲੁਧਿਆਣਾ ਦਾ ਪੁਰਾਣਾ ਬੱਸ ਅੱਡਾ ਠੇਕੇ ਦੇ ਬਾਅਦ ਜਿਹੜੀ ਲੜਾਈ ਹੁੰਦੀ ਹੈ, ਲੜਾਈ ਤੋਂ ਬਾਅਦ ਜਿਸ ਦੀ ਮੌਤ ਹੋ ਜਾਂਦੀ, ਕੱਲਾ ਮਾਂ ਦਾ ਪੁੱਤ ਸੀਗਾ ਜਿਸ ਦੀ ਜਿਹੜੀ ਹੈ ਹਜੇ ਤੱਕ ਤਿੰਨ ਅਕਿਊਜ਼ਡ ਜਿਹੜੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ, ਲੇਕਿਨ ਬਾਕੀ ਕਿਊ ਦੋ ਅਕਿਊਜ਼ਡ ਜਿਹੜੇ ਬਾਕੀ ਨੇ, ਲੇਕਿਨ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਸਰਾਭਾ ਨਗਰ ਦੇ ਵਿੱਚ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ। ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਇਹ ਤਸਵੀਰ ਹੋਲੀ ਹੋਲੀ ਹੋਲੀ। ਲੇਕਿਨ ਇਹ ਤਸਵੀਰ ਤੁਹਾਨੂੰ ਜਿਹੜੀ ਦਿਖਾਈ ਜਾ ਰਹੀ ਹੈ, ਇਹ ਤਸਵੀਰ ਉਹ ਹੈ ਕਿ ਕਮਲ ਨਾਮ ਦੇ ਜਿਹੜੇ ਨੌਜਵਾਨ ਦੀ ਜਿਹੜੀ ਹੈ ਮੌਤ ਹੋਈ ਸੀਗੀ। ਉਹ ਹੋਲੀ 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 ਯਾਰ। ਲੇਕਿਨ ਸਰਾਭਾ ਨਗਰ ਦੇ ਵਿੱਚ ਇਹ ਜਿਹੜੀ ਹੈ ਵੀ ਵਾਂਟ ਜਸਟਿਸ ਦੇ ਨਾਰੇ ਨਾਲ ਸਰਾਭਾ ਨਗਰ ਜਿਹੜਾ ਪੂਰਾ ਪੂਰਾ ਜਿਹੜਾ ਤੁਹਾਨੂੰ ਦਿਖਾ ਸਕਦੇ ਆ ਕਿ ਇਹ ਕਮਲ ਨੌਜਵਾਨ ਜਿਹੜਾ ਸੀਗਾ ਜਿਸ ਦੀ ਜਿਹੜੀ ਹੈ ਸਰਾਭਾ ਨਗਰ, ਮਾਫ ਕਰਨਾ, ਉੱਥੇ ਜਿਹੜੀ ਹੈ ਲੋਕਲ ਅੱਡੇ ਕੋਲ ਛੋਟੀ ਲੜਾਈ ਤੋਂ ਬਾਅਦ ਜਿਹੜੀ ਹੈ ਮੌਤ ਹੋ ਜਾਂਦੀ ਹੈ। ਜਦੋਂ ਮੌਤ ਹੁੰਦੀ ਹੈ ਤਾਂ ਤਿੰਨ ਅਕਿਊਜ਼ਡ ਜਿਹੜੇ ਨੇ ਗ੍ਰਿਫਤਾਰ ਹੋ ਜਾਂਦੇ ਨੇ, ਲੇਕਿਨ ਦੋ ਅਕਿਊਜ਼ਡ ਜਿਹੜੇ ਨੇ ਬਾਕੀ ਰਹਿ ਜਾਂਦੇ ਨੇ। ਪਰ ਜਿਹੜੇ ਉਹਦੇ ਯਾਰ ਦੋਸਤ ਸੀਗੇ ਉਹ ਅੱਜ ਸਰਾਭਾ ਨਗਰ ਮਾਰਕੀਟ ਦੇ ਵਿੱਚ ਪ੍ਰੋਟੈਸਟ ਜਿਹੜਾ ਕਰ ਰਹੇ ਨੇ। ਗੱਲਬਾਤ ਵੀ ਕਰਦੇ ਆ।
ਕਮਲ ਕੱਲਾ ਮਾਂ ਕਮਲ ਕੱਲਾ ਮਾਂ ਪਿਓ ਦਾ ਪੁੱਤ ਸੀਗਾ, ਪਿਓ ਤਾਂ ਹੈ ਨਹੀਂਗਾ, ਮਾਂ ਸੀਗੀ, ਭੈਣ ਸੀਗੀ। ਲੇਕਿਨ ਇਸ ਵਿੱਚ ਕਮਲ ਦੇ ਜਿਹੜੇ ਤਿੰਨ ਅਕਿਊਜ਼ਡ ਗ੍ਰਿਫਤਾਰ ਕਰ ਲਏ, ਨੌਜਵਾਨ ਤੁਸੀਂ, ਫਿਰ ਪੰਜਾਬ ਦਾ ਸਮਾਜ ਜਾ ਕਿੱਥੇ ਰਿਹਾ, ਬੱਚੇ ਖਾਸ ਕਰਕੇ?
ਬਹੁਤ ਮੰਦਭਾਗੀ ਘਟਨਾ ਜੋ ਹੋਇਆ ਕਮਲ ਨਾਲ ਵਿਚਾਰੇ ਨਾਲ। ਜਿਹੜੇ ਠੇਕੇ ਆ ਬਸ ਉਹ ਰਾਤੀ ਬੰਦ ਹੋਣੇ ਚਾਹੀਦੇ ਆ, ਤਾਂ ਬਹੁਤ ਗਲਤ ਕੰਮ ਹੋ ਗਿਆ ਵਿਚਾਰਾ ਅਠਾਰਾਂ ਸਾਲ
ਉੱਥੇ ਆ ਵੀ ਲਿਖਿਆ ਠੇਕਿਆਂ ਦੇ ਬਾਅਦ ਜਿੱਥੇ ਜਿਹੜਾ ਡਿੱਕੇ ਦੀ ਮੌਤ ਹੋਈ ਸੀਗੀ, ਜਦੋਂ ਉਸ ਤੇ ਹਮਲਾ ਕਰ ਦਿੱਤਾ ਗਿਆ, ਉਹ ਠੇਕਿਆਂ ਦੇ ਸਪੈਸ਼ਲ ਲਿਖਿਆ ਚੌਵੀ ਘੰਟੇ ਓਪਨ, ਲੇਕਿਨ ਫਿਰ ਕਿੱਥੋਂ ਬੰਦ ਹੋਣਗੇ, ਕਿੱਥੋਂ ਠੇਕਿਆਂ ਦੇ ਬਾਹਰ ਲੜਾਈ ਝਗੜਾ ਖਤਮ ਹੋਊਗਾ?
ਇਹ ਤਾਂ ਬੰਦ, ਠੇਕੇ ਤਾਂ ਬੰਦ ਹੋਣੇ ਚਾਹੀਦੇ, ਤਾਂ ਜੀ ਲੜਾਈ ਝਗੜਾ ਬੰਦ ਹੋਊਗਾ ਜੀ। ਬਾਕੀ ਪੁਲਿਸ ਨੇ ਤਾਂ ਵਧੀਆ ਕੰਮ ਕੀਤਾ, ਤਿੰਨ ਬੰਦੇ ਫੜ ਲਏ ਜੀ।
ਬਿਲਕੁਲ।
ਤੇ ਜਿਹੜੇ ਦੋ ਤਿੰਨ ਰਹਿ ਗਏ ਉਹ ਵੀ ਫੜ ਲੈਣ ਤੇ ਇਹਨਾਂ ਨੂੰ ਇਨਸਾਫ ਮਿਲ ਜੂਗਾ ਜੀ।
ਲੇਕਿਨ ਮਾਂ ਨੇ ਕੱਲ ਗੱਲਬਾਤ ਕੀਤੀ ਮੀਡੀਆ ਨਾਲ ਰੂਬਰੂ ਹੋ ਕੇ ਕਿ ਮਾਂ ਨੇ ਕਿਹਾ ਕਿ ਜਿਹੜੇ ਦੋ ਅਕਿਊਜ਼ਡ ਜਿਹੜੇ ਮੁੱਖ ਦੋਸ਼ੀ ਨੇ ਉਹ ਗ੍ਰਿਫਤਾਰ ਨਹੀਂ ਹੋਏ। ਉਹ ਤੋਂ ਪੁਲਿਸ ਦਾ ਕਹਿਣਾ ਕਿ ਰੇਡਾਂ ਕੀਤੀਆਂ ਜਾ ਰਹੀਆਂ ਨੇ। ਮਾਂ ਦਾ ਦਰਦ ਇੱਕ ਪਾਸੇ ਹੈ, ਪੁਲਿਸ ਕਾਰਵਾਈ ਕਰ ਰਹੀ ਹੈ, ਅਮਲ ਚ ਲਿਆ ਰਹੀ ਹੈ, ਅਕਿਊਜ਼ਡ ਮੌਕੇ ਤੇ ਗ੍ਰਿਫਤਾਰ ਕਰ ਲਏ ਕੁਝ ਘੰਟਿਆਂ ਦੇ ਵਿੱਚ ਹੀ, ਲੇਕਿਨ ਦੋ ਦੋਸ਼ੀਆਂ ਦੇ ਰੇਡ ਪੈ ਰਹੀ ਹੈ। ਮਾਂ ਨੂੰ ਕਦੋਂ ਤੱਕ ਇਨਸਾਫ ਮਿਲ ਸਕਦਾ? ਤੁਸੀਂ ਇਹ ਕੈਂਡਲ ਮਾਰਚ ਕਰ ਰਹੇ ਹੋ, ਮੇਨ ਮੋਟਿਵ ਕੀ ਰਹੇਗਾ?
ਮੇਨ ਮੋਟਿਵ ਹੈ ਬਸ ਇਨਸਾਫ ਮਿਲ ਜੇ, ਬਸ ਅ, ਦੋਸ਼ੀ ਫੜੇ ਜਾਣਾ, ਇਹੀ ਬਸ ਮੋਟਿਵ ਹੈ ਕੈਂਡਲ ਮਾਰਚ ਦਾ। ਬਾਕੀ ਪੁਲਿਸ ਰੇਡਾਂ ਤਾਂ ਕਰਦੀ ਪਈ ਆ, ਕੋਈ ਸ਼ੱਕ ਨਹੀਂ ਇਹਦੇ 'ਚ, ਪੁਲਿਸ ਕੁਛ ਨਹੀਂ ਕਰ ਰਹੀ, ਪੁਲਿਸ ਆਪਣਾ ਕੰਮ ਕਰਦੀ ਪਈ ਆ ਤੇ ਅਸੀਂ ਆਪਣਾ ਕੰਮ ਕਰਦੇ ਪਏ ਹਾਂ। ਚਲੋ ਮੁੰਡੇ ਨੂੰ ਜਲਦੀ ਜਲਦੀ ਇਨਸਾਫ ਮਿਲ ਜੇ।
ਤੁਹਾਡਾ ਨਾਮ ਕੀ?
ਪ੍ਰਿੰਸ ਰਾਣਾ।
ਪ੍ਰਿੰਸ, ਫਿਰ ਕਿਸ ਤਰ੍ਹਾਂ ਇਸ ਪਰਿਵਾਰ ਦੇ ਸਾਥ ਹੋ ਅੱਜ ਵੀ ਵਾਂਟ ਜਸਟਿਸ ਦੇ ਨਾਰਿਆਂ ਨਾਲ ਜਿਹੜਾ ਪੂਰੀ ਕਿਪਸ ਮਾਰਕੀਟ ਅੱਜ ਤੁਸੀਂ ਜਾ ਰਹੇ ਹੋ, ਆਵਾਮ ਦੇਖੇਗੀ ਤੇ ਇਸ ਪਰਿਵਾਰ ਦੇ ਜੀ ਨੂੰ ਇਨਸਾਫ ਕਿਸ ਤਰ੍ਹਾਂ ਮਿਲ ਜਾਏਗਾ?
ਇਸ ਪਰਿਵਾਰ ਦੇ ਨਾਲ ਹੀ ਸਾਰਾ ਯੂਥ ਇਕੱਠਾ ਹੋਇਆ ਵਾ। ਅਹ ਇਨਸਾਫ ਤਾਂ ਇਹੀ ਹੈ ਜੀ, ਕਹਿ ਰਹੇ ਵੀ ਪੁਲਿਸ ਨੇ ਪੁਲਿਸ ਨੇ ਪੁਲਿਸ ਨੇ ਤੇ ਪੁਲਿਸ ਨੇ ਤਿੰਨ ਬੰਦੇ ਫੜ ਲਏ ਆ ਜੀ, ਬਸ ਜੋ ਬਾਕੀ ਮੁਜਰਮ ਆ ਉਹ ਵੀ ਛੇਤੀ ਤੋਂ ਛੇਤੀ ਫੜੇ ਜਾਣ। ਜਿਹੜੇ ਬਾਕੀ ਮੁਜਰਮ ਆ ਉਹ ਵੀ ਛੇਤੀ ਤੋਂ ਛੇਤੀ ਫੜੇ ਜਾਣ ਤੇ ਪਰਿਵਾਰ ਨੂੰ ਇਨਸਾਫ ਮਿਲੇ। ਬਾਕੀ ਪਰਿਵਾਰ ਨੂੰ ਜਿਸ ਤਰੀਕੇ ਦੀ ਵੀ ਸਾਡੀ ਹੈਲਪ ਦੀ ਲੋੜ ਹੋਏਗੀ, ਯੂਥ ਦੀ ਲੋੜ ਹੋਏਗੀ, ਆਪਾਂ ਹਰ ਤਰੀਕੇ ਹਰ ਪਾਸੇ ਉਹਨਾਂ ਦੇ ਨਾਲ ਖੜੇ ਆ।
ਕਿਸ ਤਰ੍ਹਾਂ ਕਰੋਗੇ ਸਪੋਰਟਸ ਉਸ ਪਰਿਵਾਰ ਦੀ, ਕਿਉਂਕਿ ਪੁਲਿਸ ਤਾਂ ਬਹੁਤ ਬਖੂਬੀ ਕੰਮ ਕਰ ਰਹੀ ਹੈ ਪਹਿਲਾਂ ਹੀ।
ਪੁਲਿਸ ਤਾਂ ਕਰ ਹੀ ਰਹੀ ਜੀ ਬਖੂਬੀ ਕੰਮ। ਜੇ ਫੇਰ ਵੀ ਲੱਗੇਗਾ ਵੀ ਕਿਸੇ ਤਰੀਕੇ ਦੀ ਕੋਈ ਉਹਨਾਂ ਦੀ ਨਹੀਂ ਹੋ ਰਹੀ, ਕੋਈ ਕਾਰਵਾਈ ਨਹੀਂ ਹੋ ਰਹੀ ਹੈ, ਜਾਂ ਕਿਸੇ ਤਰੀਕੇ ਦੀ ਕੋਈ ਹੋਰ ਹੈਲਪ ਦੀ ਲੋੜ ਹੋਏਗੀ, ਕਿਸੇ ਵੀ ਤਰੀਕੇ ਦੀ, ਚਾਹੇ ਕੋਈ ਮਾਲੀ ਹੈਲਪ, ਕੁਝ ਵੀ ਹੈਲਪ ਹੋਵੇ, ਆਪਾਂ ਸਾਰੇ ਯੂਥ ਦੇ ਮੁੰਡੇ ਉਹਨਾਂ ਦੇ ਨਾਲ ਖੜੇ ਹਾਂ।
ਉਹਨਾਂ ਦੀ ਮੰਮੀ ਜਿਹੜੀ ਮੌਕੇ ਤੇ ਪਹੁੰਚ ਚੁੱਕੇ ਹੋਏ ਨੇ, ਲੇਕਿਨ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਹੈ। ਕਮਲ ਇੱਧਰ ਜਾਓ, ਅੰਦਰ ਕਮਲ ਇੱਧਰ। ਮਾਤਾ ਜੀ, ਅੱਜ ਤੁਸੀਂ ਇੱਥੇ ਕਿਪਸ ਮਾਰਕੀਟ ਪਹੁੰਚੇ ਹੋ, ਕੱਲ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਸਾਨੂੰ ਪੁਲਿਸ ਨੇ ਇਹ ਕਿਹਾ ਸੀ ਵੀ ਅਸੀਂ ਕਾਤਲਾਂ ਨੂੰ ਫੜ ਲਾਂਗੇ, ਪਰ ਸਾਨੂੰ ਸੁਣਨ ਚ ਆਇਆ ਵਾ ਵੀ ਉਹਨਾਂ ਨੇ ਕਾਤਲ ਫੜ ਲਏ ਨੇ,
ਆਇਓ ਤੁਸੀਂ ਆਇਓ।
ਪਰ ਸਾਨੂੰ ਨਾ ਕੁਛ ਨਹੀਂ ਉਹ ਦੱਸ ਰਹੇ।
ਬੱਚੇ ਨੇ ਕਿਹਾ ਸੀ ਕਿ ਅੱਜ ਸ਼ਾਮ ਤੱਕ ਤੁਹਾਡੇ ਸਾਹਮਣੇ ਹੋਣਗੇ ਮੁੰਡੇ, ਪਰ ਹੁਣ ਤੱਕ ਸਾਨੂੰ ਸੁਣਨ ਚ ਆਇਆ ਕਿ ਮੁੰਡੇ ਫੜ ਲਏ, ਪਰ ਸਾਨੂੰ ਕੋਈ ਫੋਨ ਨਹੀਂ ਕੀਤਾ ਹੁਣ ਤੱਕ।
ਨਹੀਂ, ਉਹ ਦੋ ਅਕਿਊਜ਼ਡ ਫੜ ਲਏ ਨੇ ਜਿਹੜੇ ਕਹੇ ਗਏ
ਉਹਨਾਂ ਚੋਂ ਇੱਕ ਮੁੰਡਾ ਫੜ ਲਿਆ ਇਹਨਾਂ ਨੇ, ਪਰ ਸਾਨੂੰ ਕੋਈ ਕਾਲ ਨਹੀਂ ਕੀਤੀ ਇਹਨਾਂ ਨੇ ਹੁਣ ਤੱਕ ਕਿ ਮੁੰਡੇ ਫੜੇ ਗਏ। ਸਾਨੂੰ ਪਤਾ ਲੱਗ ਗਿਆ ਕਿ ਮੁੰਡਾ ਫੜ ਲਿਆ ਇਹਨਾਂ ਨੇ।
ਮਾਤਾ ਜੀ, ਕੱਲ੍ਹ ਜਦੋਂ ਤੁਸੀਂ ਥਾਣੇ ਗਏ ਸੀਗੇ ਤੇ ਉਹ ਬਾਕੀ ਜਿਹੜੇ ਤਿੰਨ ਮੁੰਡਿਆਂ ਤੁਸੀਂ ਮੋਲੇ ਮਿਲੇ ਸੀਗੇ ਤੇ ਉਹਨਾਂ ਕੀ ਗੱਲਬਾਤ ਤੁਹਾਡੇ ਨਾਲ ਸਾਹਮਣੇ
ਉਹਨਾਂ ਨੇ ਕੋਈ ਗੱਲ ਨਹੀਂ ਕਰਨ ਦਿੱਤੀ ਇਹਨਾਂ ਨੇ।
ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਉਹਨਾਂ ਨੇ ਬਸ ਆਹੀ ਕਿਹਾ ਵਾ, ਉਹ ਕਹਿੰਦੇ ਵੀ ਸਾਡੀ ਕੋਈ ਗੱਲਬਾਤ ਨਹੀਂ ਸੀਗੀ। ਮੇਨ ਦਾਤ ਜਿਹੜੇ ਉਹ ਦੋ ਮੁੰਡੇ ਉਹਨਾਂ ਨੇ ਮਾਰੇ, ਅਸੀਂ ਵੀ ਨਾਲ ਸੀਗੇ।
ਜਿਹੜਾ ਸੰਦੀਪ ਪੁਰੀ ਆ।
ਜਿਹੜਾ ਸੰਦੀਪ ਸੁਰੀ ਆ, ਇੱਕ ਸਨੀ ਢੋਲਕੀ ਕਹਿੰਦੇ ਪਏ ਨੇ ਕਿਹੜਾ ਵਾ, ਉਹਨਾਂ ਨੇ ਉਹਨੇ ਦਾਤ ਮਾਰਿਆ ਸੀਗਾ।
ਜਿਹੜਾ ਸੰਦੀਪ ਆ, ਉਹਨੇ ਦਾਤ ਮਾਰਿਆ ਸੀਗਾ।
ਉਸ ਤੋਂ ਬਾਅਦ ਮੇਰੇ ਪੁੱਤ ਦੇ ਛਾਤੀ ਦੇ ਉੱਤੇ ਉਹਨਾਂ ਨੇ ਬੇਸਬਾਲ ਏਦਾਂ ਬੇਦਰਦੀ ਦੇ ਨਾਲ ਮਾਰਿਆ ਮੇਰੇ ਪੁੱਤ ਨੂੰ, ਬਹੁਤ ਜ਼ਿਆਦਾ ਬੇਦਰਦੀ ਦੇ ਨਾਲ ਮਾਰਿਆ।
ਅੱਜ ਦਾ ਟਾਈਮ ਦਿੱਤਾ ਸੀਗਾ ਇਹਨਾਂ ਨੇ, ਠੀਕ ਹੈ, ਕਿ ਅੱਜ ਸ਼ਾਮ ਦਾ ਟਾਈਮ ਦਿੱਤਾ ਸੀ ਇਹਨਾਂ ਨੇ ਸਾਨੂੰ, ਪਰ ਸਾਨੂੰ ਅੱਜ ਸ਼ਾਮ ਤੱਕ ਕੋਈ ਕਾਲ ਨਹੀਂ ਆਈ ਇਹਨਾਂ ਦੀ। ਸਾਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਸੰਦੀਪ ਨੂੰ ਚੱਕ ਲਿਆ ਆ।
ਜੀ।
ਫਿਰ ਉਹ ਕਿੱਥੇ ਆ? ਸਾਨੂੰ ਫੋਨ ਕਿਉਂ ਨਹੀਂ ਕਰ ਰਹੇ ਹੁਣ ਤੱਕ? ਸਾਨੂੰ ਕੋਈ ਇਨਫੋਰਮ ਨਹੀਂ ਕੀਤਾ ਇਹਨਾਂ ਨੇ।
ਜਿਹੜੀ ਕੱਲ ਤੁਸੀਂ ਮੰਗ ਕੀਤੀ ਸੀ ਕਿ ਵੀਡੀਓ ਦੀ, ਉਹ ਵੀਡੀਓ ਦਿਖਾਈ ਗਈ?
ਵੀਡੀਓ ਸਾਨੂੰ ਦਿਖਾਈ
ਵੀਡੀਓ ਦਿਖਾਈ ਕੋਈ ਕਾਲ ਨਹੀਂ ਕੀਤੀ ਇਹਨਾਂ ਨੇ। ਸਾਨੂੰ ਅੱਜ ਦਾ ਲਾਰਾ ਲਾਇਆ ਆ, ਸਾਨੂੰ ਕੋਈ ਵੀਡੀਓ ਨਹੀਂ ਦਿਖਾਈ ਇਹਨਾਂ ਨੇ। ਕੱਲ ਉਹ ਮੁੰਡਿਆਂ ਨੂੰ ਮਿਲਵਾਇਆ ਆ ਬਸ।
ਐਸਐਚਓ ਸਰ ਨੇ ਤੁਹਾਡੇ ਸਾਹਮਣੇ ਕੁਝ ਹੋਰ ਸੀ, ਉੱਥੇ ਜਾ ਕੇ ਕੁਝ ਹੋਰ ਹੋਏ, ਉਹਨਾਂ ਦਾ ਬਿਹੇਵੀਅਰ ਚੇਂਜ ਹੋਇਆ।
ਬਿਹੇਵੀਅਰ ਹੀ ਚੇਂਜ
ਔਰ ਮੈਂ ਖੁਦ ਉਹਨਾਂ ਨੂੰ ਉੱਥੇ ਜਦੋਂ ਉਹਨਾਂ ਨੂੰ ਮੈਂ ਮਿਲਣ ਨੂੰ ਕਿਹਾ, ਜਿੱਦਾਂ ਇੱਥੇ ਉਹਨਾਂ ਨੇ ਬੜੇ ਨਰਮ ਏਦਾਂ ਕਿਹਾ ਵੀ ਸਾਨੂੰ ਬੜੀ ਹਮਦਰਦੀ ਆ, ਉੱਥੇ ਜਾ ਕੇ ਉਹਨਾਂ ਦਾ ਬਿਹੇਵੀਅਰ ਹੀ ਚੇਂਜ ਹੋ ਗਿਆ, ਬੜੇ ਗੁੱਸੇ ਦੇ ਵਿੱਚ। ਔਰ ਜਿਹੜੇ ਬੱਚੇ ਮੇਰੇ ਆ, ਸਾਰੇ ਮੇਰੇ ਪੁੱਤ ਹੀ ਨੇ, ਜਿਹੜੇ ਸਾਥ ਦੇ ਰਹੇ ਆ, ਇਹਨਾਂ ਨੂੰ ਵੀ ਧਮਕਾ ਰਹੇ ਸੀਗੇ, ਇਹਨਾਂ ਨੂੰ ਵੀ ਧਮਕਾ ਰਹੇ ਸੀ। ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਕੁਝ ਹੋ ਗਿਆ, ਇਹਦੀ ਜ਼ਿੰਮੇਵਾਰ ਪੁਲਿਸ ਹੋਊਗੀ, ਪੁਲਿਸ ਪ੍ਰਸ਼ਾਸਨ। ਮੇਰੇ ਇਹ ਬੱਚੇ ਨੇ ਸਾਰੇ, ਇਹ ਮੇਰੇ ਪੁੱਤ ਕਰਕੇ ਖੜੇ ਨੇ।
ਦਬਾਇਆ ਕਿ ਉੱਥੇ ਗੱਲ ਕੀ ਕੀਤੀ?
ਉੱਥੇ ਉਹਨਾਂ ਨੂੰ ਬੱਚਿਆਂ ਨੂੰ ਕਹਿੰਦੇ ਪਏ ਨੇ ਵੀ ਤੁਸੀਂ ਹਾਂ ਤੁਸੀਂ ਉਹਨਾਂ ਨੂੰ ਵੀ ਤੁਸੀਂ ਗਲਤ ਵੀ ਘਰਦਿਆਂ ਨੂੰ ਗਲਤ ਭੜਕਾ ਰਹੇ ਆ। ਪੁਲਿਸ ਉਹਨਾਂ ਨੂੰ ਖਿੱਚ ਖਿੱਚ ਕੇ ਬੋਲਦੀ ਪਈ ਉਹਨਾਂ ਨੂੰ, ਕਹਿੰਦੇ ਅਸੀਂ ਤੁਹਾਨੂੰ ਸਿੱਧੇ ਹੱਥੀ ਲਵਾਂਗੇ ਹੁਣ। ਸਿੱਧਾ ਪੁਲਿਸ ਨੇ ਇੰਨੀ ਗੱਲ ਕਹੀ ਆ ਥਾਣੇ ਦੇ ਵਿੱਚ ਉਹਨੇ ਉੱਥੇ ਹੀ ਥਾਣੇ ਉੱਥੇ
ਥਾਣੇ ਦੇ ਵਿੱਚ।
ਠੇਕੇ ਦੇ ਬਾਹਰ
ਐਸਐਚਓ ਸਰ ਨੇ ਇੰਨੀ ਗੱਲ ਕਹੀ ਆ, ਐਸਐਚਓ ਸਰ ਨੇ ਇੰਨੀ ਗੱਲ ਕਹੀ ਆ, ਹੁਣ ਅਸੀਂ ਤੁਹਾਨੂੰ ਲੰਬੇ ਹੱਥੀ ਲਵਾਂਗੇ। ਜੇ ਕੋਈ ਵੀ ਗੱਲ ਜਾਂ ਕੋਈ ਵੀ ਬੱਚਿਆਂ ਦੇ ਨਾਲ ਕੋਈ ਵੀ ਗੱਲ ਹੋਈ ਉੱਨੀ ਇੱਕੀ, ਇਹਦੀ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਆ। ਮੈਂ ਆਪਣਾ ਇੱਕ ਪੁੱਤ ਖੋਲਿਆ, ਹੁਣ ਮੈਂ ਆਪਣੇ ਹੋਰ ਪੁੱਤ ਨਹੀਂ ਖੋਣੇ। ਜਿਹੜੇ ਵੀ ਮੇਰੇ ਪੁੱਤ ਇਹ ਸਾਥ ਦੇ ਰਹੇ ਨੇ, ਇਹ ਉਹਨਾਂ ਦੇ ਭਰਾ ਹੀ ਸੀਗੇ ਜਿਹੜੇ ਸਾਥ ਦੇ ਰਹੇ ਨੇ, ਉਹਦੇ ਕਰਕੇ ਆਏ।
ਨਹੀਂ ਮਾਤਾ ਜੀ, ਸ਼ੁਭਮ ਅਗਰਵਾਲ ਕੋਲ ਤੁਸੀਂ ਜਦੋਂ ਮਿਲੇ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ?
ਮੇਰੇ ਸ਼ੁਭਮ ਅਗਰਵਾਲ ਉਹ ਕਹਿੰਦੇ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ ਮਾਂ। ਸਾਰਿਆਂ ਨੇ ਮੈਨੂੰ ਇਹੀ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਸਾਥ ਦੇਵਾਂਗੇ। ਸਾਰਿਆਂ ਨੇ ਮੈਨੂੰ ਇਹੀ ਹੌਸਲਾ ਦਿੱਤਾ, ਪਰ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ। ਪੁਲਿਸ ਪ੍ਰਸ਼ਾਸਨ ਇਹਨਾਂ ਮੁੰਡਿਆਂ ਨੂੰ, ਇਹਨਾਂ ਨੂੰ ਭੜਕਾ ਰਹੀ ਆ, ਇਹਨਾਂ ਨੂੰ ਕਹਿ ਰਹੀ ਆ ਵੀ ਤੁਸੀਂ ਇਹਨਾਂ ਦੇ ਮਾਪਿਆਂ ਨੂੰ ਭੜਕਾ ਰਹੇ ਆ, ਇਹਨਾਂ ਨੂੰ ਦਬਕੇ ਮਾਰ ਰਹੇ ਆ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਤੁਸੀਂ ਹੁਣ ਜਿਹੜੀ ਮੰਗ, ਜਿਹੜੀ ਹੁਣ ਕੈਂਡਲ ਮਾਰਚ ਕਰ ਰਹੇ ਹੋ, ਉਹਦਾ ਮੇਨ ਮੋਟਿਵ ਕੀ ਰਹੇਗਾ?
ਸਾਨੂੰ ਇਹ ਆ ਵੀ ਸਾਨੂੰ ਉਹਨਾਂ ਨੂੰ ਬੱਚਿਆਂ ਨੂੰ, ਉਹਨਾਂ ਨੂੰ ਮੁੰਡਿਆਂ ਨੂੰ ਫੜਨ, ਜਿਹੜੇ ਕਾਤਲ ਨੇ, ਕਾਤਲਾਂ ਨੂੰ ਕੋਈ ਸਜ਼ਾ ਤਾਂ ਦੇਣ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮੇਨ ਅਕਿਊਜ਼ਡ ਜਿਹੜਾ ਫ- ਇੱਕ ਇੱਕ ਬੰਦਾ ਫੜ ਲਿਆ, ਲੇਕਿਨ ਦਿਖਾਇਆ ਗਿਆ?
ਉਹਨਾਂ ਨੇ ਫੜ ਲਿਆ, ਉਹਨਾਂ ਨੇ ਫੜ ਲਿਆ, ਪੇਸ਼ ਨਹੀਂ ਕੀਤਾ। ਸਾਨੂੰ ਕੱਲ ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਵੀ ਅਸੀਂ ਵੀਡੀਓ ਦਿਖਾਵਾਂਗੇ, ਕੋਈ ਵੀਡੀਓ ਕਲਿੱਪ ਨਹੀਂ ਦਿਖਾਈ। ਤੁਹਾਡੇ ਸਾਹਮਣੇ ਕੁਝ ਹੋਰ ਆ, ਤੁਹਾਡੇ ਤੋਂ ਬਾਹਰ ਉਹ ਅੱਖਾਂ ਦਿਖਾਉਂਦੇ ਨੇ ਸਾਨੂੰ।
ਮੀਡੀਆ ਜਾਣ ਤੋਂ ਬਾਅਦ ਇਹ ਗੱਲ ਸਾਰੀ ਹੋਈ?
ਮੀਡੀਆ ਤੋਂ ਬਾਅਦ ਇਹ ਚੀਜ਼ ਹੋਈ ਆ।
ਮੀਡੀਆ ਤੇ ਜਦੋਂ ਅਸੀਂ ਅੰਦਰ ਗਏ ਆ, ਉਦੋਂ ਕੁਝ ਹੋਰ ਸੀ, ਤੁਹਾਡੇ ਸਾਹਮਣੇ ਉਹ ਬੜੇ ਪਿਆਰ ਦੇ ਨਾਲ ਪੇਸ਼ ਆਏ। ਉਦੋਂ ਜਦੋਂ ਅੰਦਰ ਗਈ ਆ ਮੈਂ, ਉਦੋਂ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਬਾਜੀ, ਤੁਹਾਡਾ ਉੱਥੇ ਉਹਨਾਂ ਦੇ ਸਾਹਮਣੇ ਬਿਹੇਵੀਅਰ ਕੀ ਸੀ? ਤੁਸੀਂ ਹੁਣ ਤੁਸੀਂ ਸਾਨੂੰ ਕਿੱਦਾਂ ਗੱਲ ਕਰਦੇ ਪਏ ਆ? ਯਾਨੀ ਕਿ ਪੁਲਿਸ ਸਿਰਫ ਪੁਲਿਸ ਸਾਰੀ ਪੁਲਿਸ ਵਿਕੀ ਹੋਈ ਆ।
ਪੁਲਿਸ ਨੇ ਤਾਂ ਬਖੂਬੀ ਕੰਮ ਕੀਤਾ ਸੀ, ਤਿੰਨ ਅਕਿਊਜ਼ਡ ਮੌਕੇ ਦੇ ਕੁਝ ਘੰਟੇ 'ਚ ਗ੍ਰਿਫਤਾਰ।
ਮੌਕੇ ਦੇ ਉੱਤੇ ਮੌਕੇ ਦੇ ਉੱਤੇ ਉਹਨਾਂ ਨੂੰ ਫੜਿਆ ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਪੁਲਿਸ ਕਰਦੀ ਕੀ ਆ? ਇਹੀ ਚੀਜ਼ਾਂ ਕਰਦੀ ਆ, ਜਿਹਦਾ ਕੋਈ ਕਸੂਰ ਨਹੀਂ ਦੂਜਿਆਂ ਨੂੰ ਦਬਾ ਦਿੰਦੀ ਆ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਨੇ ਕੁਝ ਘੱਟ ਕੀਤਾ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਮੂਹਰੇ ਕਰ ਦਿੰਦੀ ਆ। ਹੋਰ ਪੁਲਿਸ ਕਰਦੀ ਕੀ ਆ? ਅੱਜ ਤੱਕ ਪੁਲਿਸ ਨੇ ਕੁਝ ਕੀਤਾ? ਕੁਝ ਵੀ ਨਹੀਂ।
ਮੰਗ ਕੀ ਕਰਦੇ ਹੋ ਮਾਤਾ ਜੀ ਅੱਜ ਕੈਂਡਲ ਮਾਰਚ?
ਮੈਂ ਇਹ ਮੰਗ ਮੈਂ ਇਹ ਮੰਗ ਕਰਦੀ ਹਾਂ, ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਨੂੰ ਉਹਨੂੰ ਇਨਸਾਫ ਦਿੱਤਾ ਜਾਵੇ, ਉਹਦੇ ਕਾਤਲਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਕਿਉਂ ਨਹੀਂ ਫੜਦੀ ਵੀ ਪੁਲਿਸ?
ਸਾਰਾ ਕੁਝ ਹੈਗਾ ਆ ਟਾਈਮ ਦਾ ਕਿ ਹਾਂ ਇਹ ਟਾਈਮ ਤੇ ਆ ਕੁਝ ਹੋਇਆ, ਸਾਡੇ ਮੁੰਡੇ ਉਹਨਾਂ ਦੇ ਨਾਲ ਸੀਗੇ, ਉਹਨਾਂ ਨੇ ਸਾਰਾ ਕੁਝ ਦੱਸਤਾ, ਫਿਰ ਕਿਉਂ ਨਹੀਂ ਪੁਲਿਸ ਕੁਝ ਕਰ ਰਹੀ? ਇੱਕ ਤਾਂ ਕਹਿ ਦਿੰਦੇ ਨੇ ਕਿ ਹਾਂ ਸਾਡੇ ਕੋਲ ਵਿਟਨੈਸ ਨਹੀਂ ਹੈਗੇ, ਸਾਨੂੰ ਗਵਾਹੀ ਨਹੀਂ ਮਿਲੀ। ਹੁਣ ਜਦੋਂ ਗਵਾਹੀਆਂ ਵੀ ਮਿਲ ਗਈਆਂ, ਸਭ ਕੁਝ ਮਿਲ ਗਿਆ, ਸਾਰੀਆਂ ਫੋਟੋਆਂ ਆ ਗਈਆਂ, ਹੁਣ ਤੱਕ ਅਰੈਸਟ ਕਿਉਂ ਨਹੀਂ ਕੀਤਾ ਉਹਨਾਂ ਨੂੰ?
ਤੇ ਜਿਹੜੀ ਰੇਡਾਂ ਮਾਰੀਆਂ ਜਾ ਰਹੀਆਂ ਸੀ?
ਤੁਸੀਂ ਇੰਨਾ ਦੇਖੋ, ਐਨੇ ਬਾਜ਼ਾਰ ਦੇ ਵਿੱਚ ਐਨੇ ਬਾਜ਼ਾਰ ਦੇ ਵਿੱਚ ਭਾਜੀ, ਜੇ ਮੇਰੇ ਪ- ਪੁੱਤ ਨੂੰ ਕੁਝ ਹੋ ਸਕਦਾ, ਸੁੰਨਸਾਨ ਏਰੀਆ ਦੇ ਵਿੱਚ ਕੌਣ ਸੇਫ ਆ?
ਫੜਿਆ ਕਿਉਂ ਨਹੀਂ ਜਾ ਰਿਹਾ?
ਸੁੰਨਸਾਨ ਏਰੀਆ ਦੇ ਵਿੱਚ ਕੋਈ ਸੇਫ ਹੋ ਸਕਦਾ? ਜੇ ਇੰਨੀ ਭਰੀ ਪਬਲਿਕ ਦੇ ਵਿੱਚ ਨਹੀਂ ਕੋਈ ਸੇਫ ਹੈਗਾ, ਇੰਨੀ ਭਰੀ ਪਬਲਿਕ ਸ਼ਹਿਰ, ਤੁਸੀਂ ਦੇਖੋ ਸਟੇਸ਼ਨ ਦੇ ਮੂਹਰੇ ਨਹੀਂ ਜੇ ਕੋਈ ਸੇਫ, ਤਾਂ ਸੁੰਨਸਾਨ ਇਲਾਕੇ 'ਚ ਕਿਹੜਾ ਸੇਫ ਹੋ ਸਕਦਾ?
ਕੁਝ ਵੀ ਨਹੀਂ ਸਰ, ਸਾਨੂੰ ਇਹੀ ਕਿਹਾ ਗਿਆ ਕਿ ਮੁੰਡੇ ਫੜ ਲਏ ਆ, ਬਾਕੀ ਵੀ ਜਿਹੜੇ ਅਸੀਂ ਆਹ ਸਾਨੂੰ ਅੱਜ ਦਾ ਸ਼ਾਮ ਦਾ ਟਾਈਮ ਦਿੱਤਾ ਸੀਗਾ ਵੀ ਅੱਜ ਸ਼ਾਮ ਤੱਕ ਉਹ ਵੀ ਫੜ ਲਾਂਗੇ, ਠੀਕ ਆ। ਉਹ ਮੁੰਡੇ ਵੀ ਫੜ ਕੇ ਸਾਨੂੰ ਕੋਈ ਕਾਲ ਨਹੀਂ ਆਇਆ ਥਾਣੇ ਤੋਂ, ਕੋਈ ਇਦਾਂ ਦਾ ਕੁਝ ਪਤਾ ਨਹੀਂ ਲੱਗਾ।
ਸਮਾਂ ਕਿੰਨੇ ਦਾ ਦਿੱਤਾ ਸੀਗਾ ਕਿ ਦੋਸ਼ੀ ਦਿਖਾਏ ਜਾਣਗੇ?
ਮੈਂ ਸਾਨੂੰ ਦੋਸ਼ੀ ਦਿਖਾਏ ਜਾਣ ਦਾ ਸਮਾਂ ਦਿੱਤਾ ਸੀ, ਅਸੀਂ ਦੋਸ਼ੀ ਦੇਖੇ ਵੀ ਆ। ਇਹ ਨਹੀਂ ਕਹਿੰਦੇ ਅਸੀਂ ਪੁਲਿਸ ਨਾਲ ਕੋਆਪਰੇਟ ਕਰਾਂਗੇ ਪੂਰਾ, ਇਦਾਂ ਦਾ ਨਹੀਂ ਕੁਝ ਵੀ ਸਾਨੂੰ ਹੈਗਾ।
ਜਿਹੜਾ ਮਾਤਾ ਜੀ ਕਹਿ ਰਹੇ ਨੇ ਕਿ ਤੁਹਾਨੂੰ ਤ- ਡਰਾਇਆ ਧਮਕਾਇਆ ਗਿਆ, ਤੁਹਾਨੂੰ ਲੰਬੇ ਹੱਥੇ ਲਵਾਂਗੇ।
ਸਰ, ਇਹਨੂੰ ਕੱਲ ਉੱਥੇ ਗਲਤ ਬੋਲਿਆ ਸੀ ਐਸਓ ਸਾਹਿਬ।
ਕੀ ਕਿਹਾ ਗਿਆ?
ਇਹਨਾਂ ਨੂੰ, ਇਹ ਮੁੰਡੇ ਨੂੰ?
ਸਾਨੂੰ ਕਹਿ ਰਹੇ ਸੀਗੇ ਕਿ ਕਿ ਤੂੰ ਇਦਾਂ ਕਿਹਾ ਵਾ, ਉਦਾਂ ਕਿਹਾ ਵਾ, ਕਿ ਐਸਐਚਓ ਨੂੰ ਕਿਹਾ, ਕਿ ਐਸਆਈ ਨੇ ਮੁਲਾਜ਼ਮ ਨੂੰ ਕਿਹਾ ਵਾ ਕਿ ਗੱਡੀ ਮੋੜ ਲਾ ਵਾਪਸ, ਕੋਈ ਨਹੀਂ ਆਪਾਂ ਦੋ ਤਿੰਨ ਦਿਨਾਂ ਬਾਅਦ ਦੇਖਾਂਗੇ, ਇਹ ਦੇਖਾਂਗੇ, ਉਹ ਦੇਖਾਂਗੇ, ਇੰਨੀ ਗੱਲ ਕਹਿ ਕੇ ਨਾਲ ਹੀ ਉਸੇ ਟਾਈਮ ਗੱਡੀ ਵਾਪਸ ਮੋੜ ਲਈ ਉਹਨਾਂ ਨੇ ਆਪਣਾ ਅੰਬਾਲੇ ਤੋਂ।
ਜਦ ਕਿ ਗੱਡੀ ਲੈ ਕੇ ਵੀ ਕਮਲ ਦੀ ਗਏ ਸੀਗੇ ਵੀਰੇ, ਅੱਗੇ ਜਾਣ ਤੱਕ ਕੀ ਹੁੰਦਾ ਸੀਗਾ? ਅੱਗੇ ਜਾਣ ਤੱਕ ਕੀ ਹੁੰਦਾ ਸੀ? ਨਾ ਉਹਨਾਂ ਦਾ ਕੋਲੋਂ ਕੁਝ ਲੱਗਣਾ ਸੀਗਾ, ਅੱਗੇ ਤਾਂ ਜਾਂਦੇ ਗੱਡੀ ਲੈ ਕੇ ਹੀ ਜਦੋਂ ਦੀ ਗਏ ਹੋਏ ਸੀਗੇ, ਹੋਰ ਅੱਗੇ ਚੱਲ ਜਾਂਦੇ, ਪੁਲਿਸ ਇੰਨਾ ਕੁ ਵੀ ਕੰਮ ਵੀ ਨਹੀਂ ਕਰ ਸਕਦੀ।
ਹੂੰ ਲੇਕਿਨ ਤੁਸੀਂ ਨੌਜਵਾਨ ਹੋ ਯਾਰ, ਨੌਜਵਾਨ, ਹੁਣ ਮਾਂ ਇਕੱਲੀ ਇੱਥੇ ਆਈ ਹੈ, ਭੈਣ ਇੱਕ ਉਹਦੀ ਇੱਕ ਮਾਂ ਹੈਗੀ ਆ, ਪਿਤਾ ਉਹਦੇ ਹੈ ਨਹੀਂ ਗੇ, ਹੁਣ ਪਰਿਵਾਰ ਨੂੰ ਇਨਸਾਫ ਕਿੱਦਾਂ ਦਵੋਗੇ? ਪੁਲਿਸ ਨੇ ਬੇਸ਼ੱਕ ਵਧੀਆ ਕੰਮ ਕੀਤਾ ਇਹਦੇ 'ਚ।
ਮੈਂ ਇਹਦੇ 'ਚ ਦੇਖੋ, ਪੁਲਿਸ ਨੇ ਵਧੀਆ ਨਹੀਂ, ਅਧੂਰਾ ਕੀਤਾ ਕੰਮ। ਜੋ ਉਹਨਾਂ ਦੇ ਪਰਿਵਾਰ ਦੀ ਡਿਮਾਂਡ ਮੈਂ ਸੁਣੀ ਹੈ, ਫੀਲ ਕੀਤੀ ਹੈ, ਜਿਹਦੇ ਪਰਿਵਾਰ ਦਾ ਬੱਚਾ ਜਾਂਦਾ ਹੈ, ਇਹ ਦੁੱਖ ਸਿਰਫ ਉਹ ਜਾਣਦਾ। ਚਾਹੇ ਠੀਕ ਹੈ ਭਰਾ ਸਾਡੇ ਯੂਥ ਨਾਲ ਖੜਾ ਹੈ।
ਲੇਕਿਨ ਪੁਲਿਸ ਲਗਾਤਾਰ ਉਹ ਵੀ ਕਰ ਰਹੀ ਹੈ ਨਾ, ਭਾਲ ਵੀ ਕਰ ਰਹੀ ਉਹਨਾਂ ਦੀ, ਲਗਾਤਾਰ ਰੇਡਾਂ ਵੀ ਕਰ ਰਹੀ ਹੈ। ਜਿੱਦਾਂ ਅੰਬਾਲੇ ਗੱਲ ਕੀਤੀ ਹੈ, ਅੰਬਾਲੇ ਵੀ ਪੁਲਿਸ ਗਈ ਹੈ। ਜਿੱਦਾਂ ਮਦਰ ਨੇ ਉਹਨਾਂ ਨੇ ਦੱਸਿਆ ਕਿ ਇੱਕ ਮੁੱਖ ਦੋਸ਼ੀ ਜਿਹੜਾ ਫੜ ਲਿੱਤਾ ਗਿਆ ਵਾ, ਲੇਕਿਨ ਸਾਹਮਣੇ ਲਿਆਇਆ ਨਹੀਂ,
ਸਾਹਮਣੇ ਨਹੀਂ ਕੀਤਾ।
ਦੇਖੋ, ਦੇਖੋ, ਇਹਦੇ 'ਚ ਸੈਟੀਸਫੈਕਸ਼ਨ ਨਹੀਂ ਹੈਗੀ ਨਾ ਪਰਿਵਾਰ ਦੀ।
ਸਾਹਮਣੇ ਨਹੀਂ ਲਿਆਇਆ ਗਿਆ।
ਪਰਿਵਾਰ ਦੀ ਸੈਟੀਸਫੈਕਸ਼ਨ ਜ਼ਰੂਰੀ ਹੈ। ਉਹ ਕਹਿੰਦੇ ਮੁਜਰਮ ਦਿਖਾਓ, ਜਿਹਦਾ ਪੁੱਤ ਚਲਾ ਗਿਆ ਤੁਸੀਂ ਉਹਨੂੰ ਇੰਨਾ ਵੀ ਸੈਟੀਸਫਾਈ ਨਹੀਂ ਕਰ ਰਹੇ ਯਾਰ ਵੀ ਆਪਾਂ ਦੋ ਬੰਦੇ ਫੜ ਲਏ, ਤਿੰਨ ਫੜ ਲਏ। ਉਹ ਇਹਨਾਂ ਦੇ ਮਨ ਦੇ ਵਿੱਚ ਇੱਕ ਡਾਊਟ ਹੈ ਮਦਰ ਦੇ ਕਿ ਉਹ ਜਿਹੜੇ ਤਿੰਨ ਬੱਚੇ ਨੇ ਉਹ ਹੋਰ ਨੇ, ਜਿਹਨੇ ਮਾਰਿਆ ਹੋਰ ਹੈ। ਤੇ ਪੁਲਿਸ ਦਾ ਫਰਜ਼ ਤਾਂ ਇਹ ਚਾਹੀਦਾ ਵੀ ਉਹਨਾਂ ਨੂੰ ਬੁਲਾ ਕੇ ਦਿਖਾਣ ਵੀ ਦੇਖੋ ਜੀ ਮਾਂ, ਉਹਨਾਂ ਦੀ ਵੀ ਮਾਵਾਂ ਤੇ ਬੱਚੇ ਨੇ, ਪੁਲਿਸ ਵਾਲਿਆਂ ਦੀ ਵੀ ਹੈਗੀ ਹੈ।
ਤੇ ਜਿਹੜਾ ਹਾਲਾਤ ਕਾਨੂੰਨ ਚੱਲ ਰਿਹਾ, ਬੁਲਾ ਕੇ ਦਿਖਾਣਾ ਚਾਹੀਦਾ ਵੀ ਆਹ ਦੇਖੋ ਜੀ, ਅਸੀਂ ਚਾਰ ਬੰਦੇ ਫੜ ਲਏ, ਚਾਰ ਰਹਿ ਗਏ।
ਹੂੰ।
ਤੇ ਅੱਜ ਇਹ ਕੈਂਡਲ ਮਾਰਚ ਹੋਣਾ ਨਹੀਂ ਸੀ, ਜੇ ਹੁੰਦਾ ਵੀ ਤਾਂ ਸਿਰਫ ਇਹ ਹੋਣਾ ਸੀ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ। ਇੰਨੀ ਲੜਾਈ ਤੇ ਇੰਨਾ ਇਹਨਾਂ ਦੇ ਵਿਚਾਰਾਂ 'ਚ ਰੋਸ ਨਹੀਂ ਹੋਣਾ ਸੀ। ਤੇ ਇਹ ਆਵਾਜ਼ ਮੈਂ ਪੱਤਰਕਾਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਪੁਲਿਸ ਨੂੰ ਇੱਕ ਵਾਰੀ ਪ੍ਰੈਸ਼ਰ ਕਰੋ। ਮੈਂ ਨਹੀਂ ਕਹਿੰਦਾ ਉਹ ਕੰਮ ਨਹੀਂ ਕਰਦੇ, ਪਰ ਕੰਮ ਕਈ ਵਾਰੀ ਕਰਾਉਣਾ ਵੀ ਪੈਂਦਾ। ਜਿਵੇਂ ਉਹ ਇਹਨਾਂ ਨੂੰ ਧੱਕਾ ਕਰੀ ਜਾਂਦੇ ਇਹਨਾਂ ਨਾਲ, ਕੀ ਮਤਲਬ ਹੈ ਜਿਹਦਾ ਭਰਾ ਚਲਾ ਗਿਆ? ਜਾਂ ਤਾਂ ਤੁਸੀਂ ਰਿਕਾਰਡਿੰਗਸ ਕੱਢੋ ਕਿਹਨੇ ਪਹਿਲ ਕੀਤੀ ਹੈ, ਜਿਹਨੇ ਸਿਰ 'ਚ ਮਾਰੇ ਡੰਡੇ।
ਸ਼ੋਅ ਹੋਈਆਂ। ਮੈਂ ਕਹਿੰਦਾ ਪੁਲਿਸ ਨੇ ਪੂਰੀਆਂ ਰਿਕਾਰਡਿੰਗਾਂ ਕਿਉਂ ਨਹੀਂ ਫਰੋਲੀਆਂ? ਉਹਦੀ ਗੱਡੀ ਕਿੱਥੋਂ ਆਈ, ਕਿੱਥੋਂ ਗਈ, ਉਹ ਕਿੱਥੋਂ ਮਿਲੇ, ਕਿੱਥੇ ਆਏ, ਕਿੱਥੇ ਗਏ, ਸਾਰਾ ਮੈਂ ਤਾਂ ਕਹਿੰਦਾ ਪੁਲਿਸ ਕਢਾਵੇ, ਨਾਲੇ ਸਾਨੂੰ ਦੱਸੇ। ਜੇ ਕੋਈ ਨਹੀਂ ਦਿੰਦਾ, ਅਸੀਂ ਜਿੱਥੇ ਜੋ ਗਿਆ ਆਪਣੇ ਸਾਡੇ ਵੱਡੇ ਭਰਾ ਜਿਹੜੇ ਜਿਹੜੇ ਕੋਲ ਖੜੇ ਨੇ, ਅੱਜ ਖੜੇ ਨੇ, ਆਪਾਂ ਕਹਿੰਦੇ ਆਪਾਂ ਉਹਨਾਂ ਤੋਂ ਆਪਾਂ ਨੂੰ ਨਾਲ ਲੈ ਕੇ ਚੱਲਾਂਗੇ, ਆਪਾਂ ਸਾਰੀਆਂ ਰਿਕਾਰਡਿੰਗਾਂ ਕਢਾਵਾਂਗੇ ਆ। ਜੇ ਪੁਲਿਸ ਨੂੰ ਵੀ ਨਹੀਂ ਦੇ ਰਹੇ ਅਗਲੇ, ਠੀਕ ਹੈ ਨਾ, ਆਪਾਂ ਫਿਰ ਕਹਿੰਦੇ ਆ ਵੀ ਜ- ਆਪਾਂ ਨੂੰ ਕੱਢ ਕੇ ਸਾਰੇ ਮੂਹਰੇ ਦਾ ਕਰਨ।
ਕੱਲ ਨੂੰ ਇਹ ਵੀ ਸੇਫ ਨਹੀਂ ਨਾ ਹੈਗੇ, ਜੋ ਇਹਨਾਂ ਦੇ ਮਨ ਦੇ ਵਿੱਚ ਪ੍ਰੈਸ਼ਰ ਤੇ ਡਾਊਟ ਡਰ ਚੱਲ ਰਿਹਾ, ਜਿਵੇਂ ਪੁਲਿਸ ਇਹਨਾਂ ਨੂੰ ਧਮਕੀ ਦੇ ਰਹੀ ਹੈ, ਕਿਉਂ ਦੇ ਰਹੀ ਹੈ ਵੀ ਜਿਹਦਾ ਭਰਾ ਚਲਾ ਗਿਆ, ਇਹਦਾ ਮਤਲਬ ਹੀ ਨਹੀਂ ਬਣਦਾ। ਇਹ ਪੱਤਰਕਾਰ ਤੇ ਵੀਰ ਤੁਸੀਂ ਆਵਾਜ਼ ਪਹੁੰਚਾ ਸਕਦੇ ਹੋ ਇਹ ਰੋਸ
ਸਰ, ਅ, ਸਤਿ ਸ਼੍ਰੀ ਅਕਾਲ ਸਰ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। ਠੀਕ ਹੋ ਐਸਐਚਓ ਸਾਹਿਬ?
ਹਾਂਜੀ ਹਾਂਜੀ।
ਅ, ਇਹਨਾਂ ਨੇ ਨਾ ਕੈਂਡਲ ਮਾਰਚ ਕੱਢਿਆ ਸੀਗਾ ਸਰਾਭਾ ਨਗਰ, ਉਹਦੀ ਮਾਂ ਵੀ ਸੀ ਤੇ ਕਾ- ਮਤਲਬ ਮੁੰਡੇ ਦੀ, ਜਿਹੜਾ ਮੁੰਡਾ ਕਮਲ ਮਰਿਆ, ਤੇ ਉਹ ਪਰਿਵਾਰ ਕਹਿ ਰਿਹਾ ਕਿ ਸਾਨੂੰ ਅ, ਦਿਖਾਇਆ ਨਹੀਂ ਗਿਆ, ਜਿਹੜੇ ਕੱਲ ਜਿਹੜੇ ਦੋ ਅਕਿਊਜ਼ ਰਹਿੰਦੇ ਉਹ ਗ੍ਰਿਫਤਾਰ ਨਹੀਂ ਹੋ ਪਾਏ। ਸਰ, ਉਹ ਗ੍ਰਿਫਤਾਰ ਹੋ ਚੁੱਕੇ ਆ ਉਹਨਾਂ ਚ ਅਕਿਊਜ਼ ਜਿਹੜਾ ਮੁੱਖ ਦੋ- ਮੁੱਖ ਦੋਸ਼ੀ ਸੀਗਾ?
ਨਹੀਂ, ਮੁੱਖ ਦੋਸ਼ੀ ਸਾਰੇ ਮੁੱਖ ਦੋਸ਼ੀ ਹੈ ਜੀ ਮਰਡਰ ਦੇ।
ਨਹੀਂ, ਜਿਹੜੇ ਦੋ ਦੀ ਆ ਗੱਲ ਕਰ ਰਹੇ ਸੀਗੇ ਇਹਦੀ ਮਦਰ ਕੱਲ, ਜਿਹੜੇ ਮੇਨ।
ਅਸੀਂ ਲੱਗੇ ਹੋਏ ਆ, ਟੀਮਾਂ ਬਣਾ ਕੇ ਛਾਪੇਮਾਰੀ ਕਰ ਰਹੇ ਹਾਂ ਜੀ।
ਜੀ, ਲੇਕਿਨ ਪਰਿਵਾਰ ਨੇ ਅੱਜ, ਹਾਂਜੀ ਸਰ, ਹਾਂਜੀ।
ਬਿਲਕੁਲ, ਅਸੀਂ ਆਪਦੇ ਵੱਲੋਂ ਪੂਰੀ ਮਿਹਨਤ ਕਰ ਰਹੇ ਹਾਂ ਬੰਦੇ ਫੜਨ ਲਈ।
ਜੀ।
ਜੇ ਅਸੀਂ ਤਿੰਨ ਫੜੇ ਆ ਤਾਂ ਅਸੀਂ ਬਾਕੀ ਦੋ ਵੀ ਫੜਾਂਗੇ, ਸਾਡੀ ਡਿਊਟੀ ਬਣਦੀ ਆ, ਫੜਾਂਗੇ। ਤੁਸੀਂ ਦੇਖੋ, ਮਰਡਰ ਹੋਇਆ, ਮਰਡਰ ਹੋਣ ਤੋਂ ਛੇ ਘੰਟਿਆਂ ਦੇ ਵਿੱਚ ਵਿੱਚ ਬੰਦੇ ਫੜ ਲਏ ਜੀ ਤਿੰਨ ਪੰਜਾਂ।
ਬਿਲਕੁਲ। ਇਹ ਤਾਂ ਐਪਰੀਸ਼ੀਏਟ ਕੰਮ ਹੈ ਕਿ ਤੁਸੀਂ ਛੇ ਘੰਟੇ ਨਹੀਂ, ਚਲੋ ਕੁਝ ਘੰਟਿਆਂ 'ਚ ਫੜਿਆ, ਮੁਜਰਮ ਫੜ ਲਏ।
ਹੋਰ ਸੁਣੋ ਇਨਸਾਨ ਨੇ ਜਦੋਂ ਪਤਾ ਲੱਗਿਆ ਵੀ ਤਿੰਨ ਫੜੇ ਗਏ, ਜਿਹੜੇ ਦੋ ਰਹਿ ਗਏ ਉਹ ਦੌੜ ਗਏ।
ਜੀ।
ਹੋ ਸਕਦਾ ਉਹ ਤਿੰਨ- ਜਿਹੜੇ ਦੋ ਭੱਜੇ ਉਹ ਪਹਿਲਾਂ ਫੜੇ ਜਾਂਦੇ, ਇਹਨਾਂ ਦੇ ਦੋ ਜਣੇ ਦੌੜ ਜਾਂਦੇ।
ਨਹੀਂ, ਬਿਲਕੁਲ ਸਹੀ।
ਕਿਉਂਕਿ ਜਦੋਂ ਬੰਦੇ ਨੂੰ ਪਤਾ ਲੱਗ ਜਾਂਦਾ ਹੈ ਨਾ, ਸਵੇਰੇ ਪੰਜ ਵਜੇ ਦਾ ਕੰਮ ਸੀ।
ਜੀ ਜੀ ਜੀ
ਅਸੀਂ ਜਦੋਂ ਦੇਖੋ, ਟਾਈਮ ਤਾਂ ਲੱਗਦਾ ਸਾਨੂੰ ਫੜਨ ਨੂੰ।
ਜੀ।
ਜਦ ਤੱਕ ਰੌਲਾ ਰੂਲਾ ਪੈ ਗਿਆ ਵੀ ਨਾਲ ਬੰਦੇ ਸੀ, ਉਹ ਬੰਦੇ ਫੜੇ ਗਏ ਜੀ, ਉਹ ਬੰਦੇ ਦੌੜ ਗਏ ਬ੍ਰਦਰ।
ਮਤਲਬ ਜਦ-
ਸਾਡਾ ਅਸੀਂ ਆਪਦੇ ਵੱਲੋਂ, ਮੈਂ ਟੀਮ ਵੀ ਉਹਦੇ ਅੰਬਾਲੇ ਵੀ ਭੇਜੀ ਉਸ ਦਿਨ ਇਹਨਾਂ ਦੇ ਸਾਹਮਣੇ।
ਜੀ।
ਅਸੀਂ ਆਪਦੇ ਵੱਲੋਂ, ਪੁਲਿਸ ਨੂੰ ਕਾਹਦਾ ਦੋਸ਼ ਜੀ? ਮੈਨੂੰ ਦੱਸੋ ਭਾਈ।
ਨਹੀਂ, ਬਿਲਕੁਲ। ਮਤਲਬ ਜਲਦ ਗ੍ਰਿਫਤਾਰ ਕਰ ਲਿੱਤੇ ਜਾਣਗੇ, ਪਰਿਵਾਰ ਨੂੰ ਇਨਸ- ਇਨਸਾਫ ਮਿਲ ਜਾਏਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੇ 'ਚ ਭਾਜੀ ਕੋਈ ਹੈ ਹੀ ਨਹੀਂ ਦੋ ਰਾਵਾਂ, ਅਸੀਂ ਕਿਉਂ ਨਹੀਂ ਗ੍ਰਿਫਤਾਰ ਕਰਾਂਗੇ? ਪਰਿਵਾਰ ਦਾ ਰੋਸਾ ਸਾਡੇ ਨਾਲ ਨਜਾਇਜ਼ ਹੈ ਜੀ।
ਬਿਲਕੁਲ, ਬਿਲਕੁਲ।
ਅਸੀਂ ਬਿਲਕੁਲ ਆਪਦੇ ਵੱਲੋਂ ਮਿਹਨਤ ਕਰ ਰਹੇ ਹਾਂ।
ਨਹੀਂ, ਬਿਲਕੁਲ ਐਪਰੀਸ਼ੀਏਟ ਕਰਨਾ ਚਾਹੀਦਾ ਵਾ ਨਾਲੇ ਕਿ ਹਾਂ ਵੀ ਪੁਲਿਸ ਨੇ ਕੁਝ ਘੰਟਿਆਂ 'ਚ ਗ੍ਰਿਫਤਾਰ ਕੀਤੇ ਦੋਸ਼ੀ।
ਬਿਲਕੁਲ ਜੀ ਬਿਲਕੁਲ, ਟਰੇਸ ਕਰ ਲਏ, ਇਹਦਾ ਪਤਾ ਵੀ ਨੀ ਲੱਗਦਾ ਮਾਰਿਆ ਕਿਹਨੇ ਆ ਜੀ।
ਨਹੀਂ, ਬਿਲਕੁਲ। ਕੁਝ ਵੀਡੀਓ ਸਰ ਆਈ ਹੈ, ਕੁਝ ਵੀਡੀਓਜ਼ ਆਈਆਂ ਉੱਥੇ ਕੁਝ ਹੋਇਆ ਹੋਵੇ?
ਨਹੀਂ ਭਾਜੀ, ਉੱਥੇ ਕੈਮਰੇ ਨਹੀਂ ਹੈਗੇ, ਜਿਹੜਾ ਲੋਕਲ ਅੱਡੇ ਵਾਲਾ ਹੈ ਨੀ, ਜਿੱਥੇ ਟਾਇਰ ਮਾਰਕੀਟ ਵਾਲਾ ਸ਼ੈੱਡ ਜਿਹਾ ਪਿਆ ਹੋਇਆ ਜੀ, ਉੱਥੇ ਲੜਾਈ ਹੋਈ ਆ।
ਜੀ, ਬਿਲਕੁਲ।
ਉੱਥੇ ਭਾਜੀ ਕੈਮਰੇ ਨਹੀਂ ਕੋਈ ਲੱਗਿਆ ਹੋਇਆ ਹੈਗਾ।
ਜੀ ਸਰ। ਨਹੀਂ।
ਮਾੜਾ ਹੋਇਆ ਵਿਚਾਰਾ, ਸਾਡੀ ਦਿਲੋਂ ਹਮਦਰਦੀ ਹੈ ਜੀ।
ਲੇਕਿਨ ਸਰ, ਜਿਹੜੇ ਉਹ ਠੇਕੇ ਖੁੱਲੇ ਹੋਏ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋ ਸਕਦੀ, ਜਿਹੜੇ ਚੌਵੀ ਚੌਵੀ ਘੰਟੇ ਦੇ ਬੋਰਡ ਲਗਾਏ ਹੋਏ ਨੇ?
ਬ੍ਰਦਰ ਯਾਰ, ਚੌਵੀ ਘੰਟੇ ਦੇ ਬੋਰਡ ਸਰਕਾਰ ਨੇ ਲਵਾਏ ਨੇ, ਤੁਸੀਂ ਪੱਤਰਕਾਰ ਹੋ, ਤੁਸੀਂ ਇਸ ਚੀਜ਼ ਨੂੰ ਸਮਝਦੇ ਕਿਉਂ ਨਹੀਂ ਹੈਗੇ?
ਨਹੀਂ ਨਹੀਂ ਸਰ, ਜਿੱਦਾਂ ਆਮ ਜਿਹੜੇ ਠੇਕੇ ਜਿਹੜੇ ਬੰਦ ਹੁੰਦੇ ਗਿਆਰਾਂ ਵਜੇ ਤੋਂ ਬਾਰਾਂ ਵਜੇ ਤੋਂ ਬਾਅਦ ਬੰਦ ਹੋ ਜਾਂਦੇ ਨੇ।
ਬਾਈ ਜੀ, ਉਹਨਾਂ ਜਿਹੜੇ ਰੇਲਵੇ ਸਟੇਸ਼ਨ ਤਿੰਨ ਦੁਕਾਨਾਂ ਨੇ, ਸਰਕਾਰ ਵੱਲੋਂ ਪਰਮਿਟਡ ਨੇ ਉਹ ਚੌਵੀ ਘੰਟੇ।
ਉਹ ਤਾਂ ਪਰਮਿਟਡ ਹੈਗੇ ਨਹੀਂ, ਲੇਕਿਨ ਤੁਹਾਨੂੰ ਐਪਰੀਸ਼ੀਏਟ ਵੀ ਇਹਨਾਂ ਨੇ ਕੀਤਾ ਕਿ ਜਲਦ ਕੁਝ ਘੰਟਿਆਂ 'ਚ ਹੀ ਐਸਐਚਓ ਸਾਹਿਬ ਨੇ ਬਹੁਤ ਵਧੀਆ ਕਾਰਵਾਈ ਕੀਤੀ, ਤਿੰਨ ਦੋਸ਼ੀ ਫੜ ਲਏ।
ਮੈਂ
ਸੋਰਸ ਹੀ ਹੁੰਦੇ ਨੇ ਸਰ ਜਿਹੜੇ।
ਸੀਡੀਆਰ ਲੈ ਲੂੰਗਾ ਜੀ, ਆਈਐਮਈ ਟਰੈਕਿੰਗ ਤੇ ਪਾ ਦੂੰਗਾ, ਹੋਰ ਕੋਈ ਕੈਮਰੇ ਵਗੈਰਾ ਚੈੱਕ ਕਰ ਲੂੰਗਾ ਤੇ ਤਰੀਕੇ ਨਾਲ ਫੜ ਲੂੰਗਾ। ਮੇਰੇ ਕੋਲ ਤੁਹਾਡਾ ਅਗਰ ਮੈਂ ਕਿਸੇ ਕੈਮਰੇ ਚੈੱਕ ਕਰਨ ਜਾਊਗਾ, ਆਮ ਬੰਦੇ ਨੂੰ ਕੋਈ ਦੁਕਾਨਦਾਰ ਚੈੱਕ ਨਹੀਂ ਕਰਦਾ।
ਨਹੀਂ, ਬਿਲਕੁਲ ਰਾਈਟ ਹੈ।
ਪੁਲਿਸ ਪੁਲਿਸ ਜਾਊਗੀ, ਲੋਕ ਅਹ, ਸਾਡਾ ਸਹਿਯੋਗ ਕਰਨਗੇ ਵੀ ਕਰ ਲਓ ਚੈੱਕ ਭਾਜੀ।
ਨਹੀਂ, ਬਿਲਕੁਲ।
ਲੱਭ ਲੁੱਭ ਕੇ ਭਾਜੀ ਸਾਡਾ ਤਾਂ ਇਹੀ ਆ, ਪਰ ਸਾਨੂੰ ਟਾਈਮ ਵੀ ਚਾਹੀਦਾ ਹੈਗਾ ਨਾ, ਇਹਨਾਂ ਦੀ ਜਲਦਬਾਜ਼ੀ ਦੀ ਅਸੀਂ ਕਦਰ ਕਰਦੇ ਆ, ਪਰ ਮੈਨੂੰ ਟ੍ਰੇਸ ਕਰਨ ਲਈ, ਬੰਦੇ ਫੜਨ ਲਈ ਟਾਈਮ ਚਾਹੀਦਾ ਹੈਗਾ ਨਾ, ਅਸੀਂ ਲੱਗੇ ਹੋਏ ਆ ਭਾਜੀ, ਮੇਰੇ ਕੋਲ ਕੋਈ ਜਾਦੂ ਥੋੜੀ ਆ ਇੱਥੇ।
ਨਹੀਂ ਨਹੀਂ, ਬਿਲਕੁਲ ਰਾਈਟ ਹੈ ਸਰ, ਉਹ ਤਾਂ ਅਸੀਂ ਵੀ ਜਾਣਦੇ ਹਾਂ ਕਿ ਹਾਂ ਵੀ ਅ, ਪੁਲਿਸ ਕੰਮ ਕਰ ਰਹੀ ਹੈ, ਪਰਿਵਾਰ ਨੇ ਵੀ ਕਿਹਾ ਕਿ ਪੁਲਿਸ ਕੰਮ ਕਰ ਰਹੀ, ਵਧੀਆ ਕੰਮ ਕਰ ਰਹੀ, ਬਖੂਬੀ ਦੋਸ਼ੀ ਗ੍ਰਿਫਤਾਰ ਵੀ ਕੀਤੇ, ਲੇਕਿਨ ਉਹਨਾਂ ਦੀ ਮਦਰ ਦਾ ਇੱਕੋ ਸੀਗਾ ਕਿ ਮੁੱਖ ਵੀ ਜਿਹੜੇ ਦੋਸ਼ੀ ਦੋਸ਼ੀ ਰਹਿੰਦੇ ਸੀ ਉਹ ਵੀ। ਮੈਂ ਉਹਨਾਂ ਨੂੰ ਆ ਵੀ ਗੱਲ ਕੀਤੀ, ਮੈਂ ਕਿਹਾ ਪੁਲਿਸ ਟਰੇਸ ਕਰ ਰਹੀ ਹੈ, ਜਲਦ ਲੱਭ ਜਾਣਗੇ।
ਦੋਸ਼ੀਆਂ ਨੂੰ ਅਰੈਸਟ ਕਰਕੇ ਜੇਲ੍ਹ ਭੇਜੀਏ, ਜੋ ਕਾਨੂੰਨ ਮੁਤਾਬਕ ਉਹਨਾਂ ਨੂੰ ਬਣਦੀ ਸਜ਼ਾ ਦਵਾਈਏ ਜੀ।
ਜੀ ਬਿਲਕੁਲ।
ਠੀਕ ਹੈ, ਟਾਈਮ ਵੱਧ ਘੱਟ ਜ਼ਰੂਰ ਲੱਗ ਸਕਦਾ ਵਾ, ਪਰ ਅਸੀਂ ਬੰਦੇ ਫੜਦੇ ਹੀ ਫੜਦੇ ਆ ਜੀ।
ਨਹੀਂ ਨਹੀਂ, ਬਿਲਕੁਲ, ਸ਼ੁਕਰੀਆ ਸਰ, ਸ਼ੁਕਰੀਆ ਸਰ। ਇਹ ਸਾਡੇ ਨਾਲ ਕੋਤਵਾਲੀ ਐਸਐਚਓ ਸੀਗੇ ਜਿਨ੍ਹਾਂ ਨੇ ਬਖੂਬੀ ਜਿਹੜਾ ਵਾ ਸਹੀ ਗੱਲ ਕੀਤੀ ਕਿ ਦੋਸ਼ੀ ਜਿਹੜੇ ਮੈਂ ਕੁਝ ਘੰਟੇ ਦੇ, ਸੱਚੀ ਗੱਲ ਹੈ ਕਿ ਪੁਲਿਸ ਨੇ ਦੋਸ਼ੀ ਕੁਝ ਘੰਟੇ 'ਚ ਗ੍ਰਿਫਤਾਰ ਕਰ, ਸਮਾਂ ਤਾਂ ਚਾਹੀਦਾ ਕਿਉਂਕਿ
ਪਰ ਇਹ ਤੁਹਾਡੀ ਗੱਲ ਤੋਂ ਕਲੀਅਰ ਹੋਈ ਹੈ ਅੱਜ ਕੱਲ੍ਹ।
ਹੂੰ,
ਇਹ ਤੁਸੀਂ ਬੜਾ ਅੱਛਾ ਰੋਲ ਅਦਾ ਕੀਤਾ ਹੈ, ਜਿਹੜਾ ਪਰਿਵਾਰ ਨੂੰ ਐਟਲੀਸਟ ਕੁਝ ਰੋਸ ਘਟੂਗਾ ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ। ਪਰ ਇਹ ਬਿਆਨ ਪਹਿਲਾਂ ਦੇ ਦੇਣਾ ਚਾਹੀਦਾ ਸੀ, ਜਿਹੜੀ ਮਦਰ ਉਹਨਾਂ ਦੀ ਪਰੇਸ਼ਾਨ ਹੈ, ਉਹਨਾਂ ਨੂੰ ਨਹੀਂ ਪਤਾ ਕਿਹਨੂੰ ਫੜਿਆ ਤੇ ਕਿਹਨੂੰ ਚੱਕਿਆ ਤੇ ਕਦੋਂ ਚੱਕਿਆ।
ਹੂੰ ਲੇਕਿਨ ਹੁਣ ਤੁਸੀਂ ਬਖੂਬੀ ਸੁਣਿਆ ਕਿ ਐਸਐਚਓ ਨਾਲ ਕੋਆਪਰੇਟ ਕਰੋਗੇ ਤੇ ਐਸਐਚਓ ਨੂੰ ਕੋਈ ਤੁਹਾਨੂੰ ਸੂਹ ਲੱਗਦੀ, ਸੁਣ ਤਾਂ ਲਓ, ਸੁਣ ਤਾਂ ਲਓ, ਅਗਰ ਤੁਹਾਨੂੰ ਕੋਈ ਸੂਹ ਲੱਗਦੀ ਹੈ, ਅ, ਗੁਪਤ ਇਨਫੋਰਮੇਸ਼ਨ ਦਵੋ ਕਿ ਉਹ ਉੱਥੇ ਹੈਗੇ, ਅਸੀਂ ਦੇਖਿਆ, ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ, ਸਹਿਯੋਗ ਕਰੋਗੇ, ਗ੍ਰਿਫਤਾਰ ਜਲਦ ਹੋ ਸਕਦੇ ਨੇ ਉਹ।
ਸਰ, ਅਸੀਂ ਤਾਂ ਕੋਆਪਰੇਟ ਫੁੱਲ ਕਰ ਰਹੇ। ਸਰ ਆਪਾਂ ਇਨਫੋਰਮੇਸ਼ਨ ਥੋੜੀ ਨਾ ਹੈਗੀ, ਇਹ ਤਾਂ ਹੁਣ ਪੁਲਿਸ ਦੀ ਡਿਊਟੀ ਹੈ ਜਿਹੜੀ, ਉਹ ਤਾਂ ਉਹਨਾਂ ਨੇ ਕਰਨੀ ਹੈ ਨਾ।
ਨਹੀਂ, ਇਨਫੋਰਮੇਸ਼ਨ ਨਹੀਂ, ਮੈਂ ਉਹ ਨਹੀਂ ਕਹਿ ਰਿਹਾ ਕਿ ਪੁਲਿਸ ਦੇ ਨਾਲ ਅਸੀਂ ਵੀ
ਜੇ ਆਪਾਂ ਸਾਰਾ ਕੰਮ ਹੀ ਇਹ ਕਰਨ ਲੱਗ ਗਏ, ਪੁਲਿਸ ਦਾ ਕੰਮ ਕੀ ਰਹਿ ਗਿਆ ਜੀ?
ਤੁਸੀਂ ਅੰਡਰਸਟੈਂਡ ਨਹੀਂ ਕਰ ਪਾਏ। ਮੈਂ ਤੁਹਾਨੂੰ ਆ ਕਹਿ ਰਿਹਾ ਕਿ ਅਗਰ ਸਾਨੂੰ ਜਿੱਦਾਂ ਕੋ- ਕਿਸੇ ਨੇ ਕੋਈ ਕ੍ਰਾਈਮ ਕੀਤਾ, ਅਗਰ ਜਿਸ ਪਰਿਵਾਰ ਦੇ ਨਾਲ ਭਾਣਾ ਵਰਤਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹ ਬੰਦਾ ਉੱਥੇ ਹੈਗਾ, ਤੁਸੀਂ ਇਨਫੋਰਮੇਸ਼ਨ ਹੀ ਦੇਣੀ ਹੈ ਕਿ ਹਾਂਜੀ ਉੱਥੇ ਰਹਿ ਰਿਹਾ, ਤੁਸੀਂ ਚੱਲੋ, ਬਸ ਮਦਦ ਕਰੋ ਕਿ ਉਹਦੀ ਮ- ਹਾਂ, ਕੋਸ਼ਿਸ਼ ਕਰਨ ਤੇ ਕੀ ਜਾਂਦਾ।
ਮਤਲਬ ਮਦਦ ਕਰੋ, ਨਹੀਂ ਵੀ ਕਰ ਸਕਦੇ ਪਰ ਕੋਸ਼ਿਸ਼ ਕਰੋ। ਆਪਾਂ ਤੁਹਾਨੂੰ ਬੰਦੇ ਹੀ ਫੜਨੇ ਛੋਟੇ ਵੀਰ, ਹੋਰ ਕੋਈ ਆਪਣੇ ਕੋਲ ਸੋਲੂਸ਼ਨ ਨਹੀਂ, ਨਾ ਤਾਂ ਮੁੰਡਾ ਵਾਪਸ ਆਉਣਾ ਹੈ।
ਹੂੰ ਹੂੰ
ਹੁਣ ਤਾਂ ਇਹ ਆ ਵੀ ਉਹਨਾਂ ਦੇ ਸਾਹਮਣੇ
ਹੁਣ ਜਿੱਦਾਂ ਕਿ ਐਸਐਚਓ ਸਾਹਿਬ ਨੇ ਦੱਸਿਆ, ਦੇਖ ਲਓ ਕਿ ਉਹਨਾਂ ਦੀ ਲੋਕੇਸ਼ਨ ਟਰੇਸ ਹੋ ਰਹੀ ਹੈ ਅੰਬਾਲੇ ਦੀ, ਤੇ ਪੁਲਿਸ ਦੇ ਕੋਲ ਅਥਾਰਟੀ ਨਹੀਂ ਹੈਗੀ, ਅਥਾਰਟੀ ਨਹੀਂ ਹੈਗੀ ਇਹਨਾਂ ਕੋਲ।
ਹੂੰ ਹੂੰ
ਸਾਰੀ ਵਾ- ਨਾਕਾਬੰਦੀ ਕਰਵਾ ਕੇ ਅੱਗੇ ਵਾਇਰਲੈਸ ਕਰਦੇ ਸਾਰਾ, ਜੋ ਵੀ ਜਿੱਦਾਂ ਵੀ ਅੱਗੋਂ ਪਰਮਿਸ਼ਨਾਂ ਲੈ ਕੇ ਕਰਦੇ, ਅਗਲੇ ਉੱਥੋਂ ਰੁਕਵਾਉਂਦੇ ਉਹਨਾਂ ਨੂੰ।
ਹੂੰ ਹੂੰ ਹੂੰ
ਜੇ ਲੋਕੇਸ਼ਨ ਟਰੇਸ ਹੋ ਰਹੀ ਸੀ, ਨਾਲ ਨਾਲ ਕਿੰਨਾ ਕੁ ਡਿਸਟੈਂਸ ਪੈ ਗਿਆ ਹੋਊਗਾ, ਕਿੰਨੀ ਕੁ ਟਾਈਮਿੰਗ ਵਿੱਚ ਪੈ ਗਈ, ਠੀਕ ਹੈ ਨਾ?
ਹੂੰ
ਜੇ ਨਾਲੋਂ ਨਾਲ ਪੁਲਿਸ ਪਿੱਛਾ ਕਰ ਰਹੀ ਸੀਗੀ, ਜੇ ਨਾਲੋਂ ਨਾਲ ਉਹਨਾਂ ਦਾ ਵੀ ਪਿੱਛਾ ਕਰ ਰਹੀ ਸੀ।
ਨਾਰਾਜ਼। ਮੁਹੰਮਦ ਕੀ ਹੈ ਕੀ ਮਾਮਲਾ ਸਰ ਜਿਹੜਾ ਇੱਥੇ ਅੱਜ ਇਕੱਠ ਹੋ ਗਿਆ?
ਇਹ ਕੋਈ ਕੈਂਡਲ ਮੁੰਡੇ ਦੀ ਡੈਥ ਹੋਈ ਆ, ਕੋਈ ਕੈਂਡਲ ਆ ਮੁੰਡਾ
ਜੀ ਜੀ।
ਕੋਈ ਕੈਂਡਲ ਮਾਰਚ ਕਰ ਰਹੇ ਆ ਇਹ।
ਨਹੀਂ, ਲੇਕਿਨ ਕੈਂਡਲ ਮਾਰਚ ਕਰ ਰਹੇ ਕਿਉਂਕਿ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਪਰਿਵਾਰ ਦੇ ਦੋ ਅਕਿਊਜ਼ਡ ਜਿਹੜੇ ਗ੍ਰਿਫਤਾਰ ਨਹੀਂ ਹੋ ਪਾਏ ਨੇ, ਇਹਨਾਂ ਦਾ ਹੱਕ ਤਾਂ ਬਣਦਾ ਹੀ ਹੋਊਗਾ ਕਿਤੇ ਨਾ ਕਿਤੇ ਕੈਂਡਲ ਮਾਰਚ ਕਰਨ ਦਾ।
ਸਰ, ਕੈਂਡਲ ਮਾਰਚ ਤਾਂ ਕੱਢ ਰਹੇ ਆ।
ਜੀ।
ਉਹ ਦੋ ਮੁੰਡੇ ਸੀ ਜਿਹੜੇ ਮਲਹਾਰ ਰੋਡ ਤੇ ਚੀਕਾਂ ਮਾਰ ਰਹੇ ਸੀ ਟ੍ਰਿਪਲ ਰਾਈਡਿੰਗ, ਉਹ ਆ ਕੇ ਕਹਿੰਦੇ ਸਾਡੇ ਨਾਲ ਦੇ ਹੀ ਸੌਰੀ, ਇਹਨਾਂ ਨੇ ਗਲਤੀ ਮੰਨ ਲਈ ਜੀ।
ਜੀ ਜੀ
ਨਹੀਂ ਭਾਜੀ, ਇਹਨਾਂ ਚੋਂ ਇਹ ਤਾਂ ਵਿਚਾਰੇ ਪਹਿਲਾਂ ਹੀ ਪਰੇਸ਼ਾਨ ਨੇ।
ਨਹੀਂ ਜੀ, ਇਹਨਾਂ ਨਾਲ ਦੇ ਸੀਗੇ ਉਹ, ਇਹਨਾਂ ਦੇ ਬੰਦਿਆਂ ਨੂੰ ਦਿੱਤੀ ਆ ਫਿਰ ਜਾ ਕੇ।
ਚਲੋ ਗੁਸਤਾਖੀ ਹੈ ਫਿਰ।
ਹਾਂਜੀ, ਉਹ ਛੱਡ ਤੇ ਜੀ, ਉਹ ਭੇਜ ਵਾਰਨਿੰਗ ਦੇਤੀ
ਆਪਾਂ ਤੁਹਾਨੂੰ
ਕਲੀਅਰ ਹੋ ਗਿਆ ਸਰ,
ਉਹਨਾਂ ਭੇਜ।
ਬੜੇ ਨੇ ਪਤਾ ਕਰਕੇ ਨਾ।
ਹਾਂਜੀ ਹਾਂ, ਵਾਰਨਿੰਗ ਦੇ ਕੇ ਭੇਜ ਦਿਓ ਵੀ ਇਸ ਤਰ੍ਹਾਂ ਖੜਮਾਸਤੀ ਨਾ ਕਰੋ, ਚੰਗਾ ਨਹੀਂ ਲੱਗਦਾ। ਜਿਹੜਾ ਅਫਸੋਸ ਹੋਇਆ
ਬਿਲਕੁਲ। ਲੇਕਿਨ ਸਰ, ਇਹਦੇ ਵਿੱਚ ਪਰਿਵਾਰ ਦੀ ਤੁਸੀਂ ਵੀ ਕੋਈ ਸਪੋਰਟ ਐਫਰਟ ਕਰ ਸਕਦੇ ਹੋ ਕਿ ਪਰਿਵਾਰ ਦੇ ਜਿਹੜੇ ਆਰੋਪ ਹੈਗੇ ਨੇ ਕਿ ਦੋ ਜੀ ਨਹੀਂ ਫੜੇ ਗਏ, ਤੁਸੀਂ ਹਾਈ ਕਮਾਨ ਤੱਕ ਇਹ ਮਿਲੇ ਨੇ, ਹਾਈ ਕਮਾਨ ਤੱਕ ਤੁਸੀਂ ਵੀ ਇੱਕ ਡੈਫਾਮੇਸ਼ਨ ਕਹਿ ਸਕਦੇ ਹੋ, ਭੇਜ ਸਕਦੇ ਹੋ ਕਿ ਪਰਿਵਾਰ
ਯਾਰ ਬਾਕੀ ਮੁੰਡੇ ਇਹ ਤੁਹਾਡੇ ਰਾਹੀਂ ਜਾਊ ਉੱਪਰ ਤੱਕ।
ਉਹ ਤਾਂ ਸਿੱਧਾ
ਇਹ ਸੀਨੀਅਰ ਅਫਸਰਾਂ ਦਾ ਉਹਨਾਂ ਦਾ ਕਰ- ਕਰਨਗੇ ਅੱਗੇ ਕਾਰਵਾਈ ਸੀਨੀਅਰ ਅਫਸਰ।
ਜੀ।
ਜਿੱਦਾਂ ਤੁਸੀਂ ਆਉਣਾ।
ਬਿਲਕੁਲ। ਚਲੋ, ਤੁਸੀਂ ਆਏ ਸੀਗੇ ਕਿ ਜਿਹੜੇ ਹੁੱਲੜਬਾਜ਼ੀ ਕਰ
ਹੁੱਲੜਬਾਜ਼ੀ ਕਰ ਰਹੇ ਸੀ ਉਹਨਾਂ ਕਰ ਉਹ ਕੰਪਲੇਂਟ ਆ ਰਹੀ ਸੀ ਇੱਕ ਸੌ ਬਾਰਾਂ ਤੇ।
ਹੁੱਲੜਬਾਜ਼ੀ ਕਰਕੇ ਆਏ।
ਜੀ, ਸੋਲਵ ਹੋ ਗਿਆ ਉਹ?
ਉਹ ਹਾਂਜੀ, ਇਹਨਾਂ ਦੇ ਨਾਲ ਦੇ ਸੀ ਮੁੰਡੇ ਨੂੰ ਸਮਝਾਤਾ ਉਹਨਾਂ ਨੂੰ ਵੀ ਇਸ ਤਰ੍ਹਾਂ ਨਾ ਬੇਟਾ ਕਰੋ।
ਜੀ, ਬਹੁਤ ਬਾਹਰ ਨੂੰ ਅਗਰ ਪਤਾ ਲੱਗਦਾ ਹੈ ਤਾਂ ਉਸ ਤੋਂ ਬਾਅਦ ਉਹ ਵੀ ਦੱਸਣ ਤਾਂ ਕਿ ਪੁਲਿਸ ਜਿਹੜੀ ਹੈ, ਜਿਹੜੇ ਮੁੱਖ ਦੋਸ਼ੀ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲੇਗੀ। ਲੇਕਿਨ ਇੱਕ ਸਵਾਲ ਇਹ 'ਚ ਆ ਜਾਂਦਾ ਕਿ ਪੁਲਿਸ ਨੇ ਬਖੂਬੀ ਬਹੁਤ ਸੋਹਣਾ ਰੋਲ ਅਦਾ ਕੀਤਾ। ਉਹਦੇ 'ਚ ਨੋ ਡਾਊਟ ਹੈ ਕਿ ਸਾਡੀ ਲੁਧਿਆਣਾ ਪੁਲਿਸ ਨੇ ਕਾਬਲੇ ਤਾਰੀਫ ਕੰਮ ਕੀਤਾ, ਕੁਝ ਘੰਟਿਆਂ ਦੇ ਵਿੱਚ ਹੀ ਜਿਹੜੇ ਨੇ ਦੋਸ਼ੀ ਫੜ ਲਏ। ਇਹ ਕਾਬਲੇ ਤਾਰੀਫ ਕੰਮ ਮੈਂ ਇਸ ਕਰਕੇ ਕਹੂੰਗਾ, ਸਾਡੇ ਲੁਧਿਆਣਾ police commissioner Shri Kuldeep Singh Chahal, D C P Jaskirat Teja, Arpi Shukla D G P law and order, Gaurav Yadav ji D G P ਵੱਲੋਂ ਬਹੁਤ ਵਧੀਆ ਕੰਮ ਹੈ ਕਿ ਅਗਰ ਕੋਈ ਕ੍ਰਾਈਮ ਕਰਦਾ, ਉਹਨੂੰ ਜਲਦੀ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਬਖੂਬੀ ਬਹੁਤ ਸੋਹਣਾ ਕੰਮ ਹੈ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.